ਬਾਈ ਬਾਈ ਕੋਈ ਨਹੀਂ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਦੌਲਤ ਡੇਅਰੀ ਫਾਰਮ 'ਚ ਬਣਾਉਣ ਲੱਗਿਆ। ਬਾਈ ਕੋਲੇ ਤਿੰਨ ਗਾਵਾਂ ਨੇ ਬਾਈ, ਤਿੰਨੇ ਗੱਬਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਵਤਾਰਾ ਹੀ ਸਾਨਾ ਦੌਲਤਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ, ਨੇੜੇ ਪਿੰਡ ਕਿਹੜਾ ਰਹੇ?
ਹਾਂਜੀ, ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੂਰਾ ਸਾਹਨੇ ਦੇ ਵਿੱਚ ਪਿੰਡ ਆ।
ਮੋਬਾਈਲ ਨੰਬਰ ਬੋਲ।
8847601402।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਰੀਜਨਲ ਜੀ।
ਠੀਕ ਆ, ਕਿੰਨੇ ਕੁ ਦਿਨ ਲੈਂਦੀ ਆ ਭਰਾ?
ਹਾਂ, ਦਿਨ ਲੈ ਜੂ ਵੀਰੇ, ਹਫਤਾ ਸਾਰਾ ਲੈ ਜੂ ਹਜੇ ਬੈੜ।
ਹਫ਼ਤੇ ਕੁ ਦੀ ਕੱਚੀ ਆ, ਦੂਜਾ ਸੂਆ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਾਲ ਢਿੱਲਾ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਹਾਂ ਹਾਂ, ਪਰ ਸੌਖੀ ਪਈ ਆ ਬਹੁਤ ਜ਼ਿਆਦਾ ਹਜੇ। ਹਾਂ, ਪਰ ਬਣੂਗੀ ਬਹੁਤ ਕਮਾਲਾਂ ਦੀ, ਜਿੰਨੀ ਵੀ ਕਹਦੇ ਉਨੀ ਜ਼ਿਆਦਾ ਬਣਨਾ ਵੈੜ ਨੇ।
ਢਿੱਲ ਦਿਖਾ ਦੇ ਬਾਈ, ਲੈ ਢਿੱਲ ਬਹੁਤ ਪਈ ਆ, ਲੇਵਾ ਬਹੁਤ ਬਣਾਊ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਬਣਨਾ ਇਹਨੇ।
ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਬੈਡ ਦੀ, ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਚਾਰੇ।
ਬਹੁਤ ਜ਼ਿਆਦਾ ਵੀਰੇ। ਬਾਕੀ ਦੁੱਧ ਦਾ ਰਿਕਾਰਡ ਵੀ ਇਹਦਾ ਵੀਰੇ 30-32 ਕਿਲੋ ਜਿਹੜੇ ਮਾਲਕਾਂ ਕੋਲ ਆਪਾਂ ਲਈ ਆ, ਪਰ ਅਗਲਾ ਵੀ ਸਮਝ ਨਾ ਲਵੇ, ਉਹ 15 ਚੋਲੇ, ਉਹ 30 ਕਿਲੋ ਚੋਲੇ, ਅਗਲਾ ਵੀ ਸਮਝ ਨਾ ਲਵੇ।
ਠੀਕ ਆ, ਸਹੀ ਆ ਬਾਈ, ਸਹੀ ਆ।
ਆਪਣੀਆਂ ਅੱਗੋਂ ਖਰੀਦੀਆਂ ਹੁੰਦੀਆਂ ਆਪਣੀਆਂ, ਆਪਾਂ ਕੱਲਾ ਥਣ ਦੀ ਗਾਰੰਟੀ ਹੋਏਗੀ ਬਸ, ਹੋਰ ਉਹਦੀ ਚੰਗੀ ਮਾੜੀ ਵੇਖ ਲੇ ਬੰਦਾ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ
ਲੇਵਾ ਕਮਾਲ ਦਾ, ਫੁੱਲ ਕੱਦ ਦਾ, ਫੁੱਲ ਬਰੀਡ ਆ ਬਾਈ, ਕਿਸੇ ਪਾਸਿਓਂ ਕਰਮ ਵਾਲੇ ਨੂੰ ਕੋਈ ਘਾਟ ਨਹੀਂ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਹਾਂ ਹਾਂ,
ਫੇਸ ਬਿਊਟੀ।
ਨਗ ਤਾਂ ਬਾਈ ਆਪਣੇ ਕੋਲ ਦੋਵਾਂ ਦੀ ਪਾਉਣੀ ਸੀ ਵੀਡੀਓ, ਮੇਨ ਚੀਜ਼ ਆਪਾਂ ਸੂਈ ਦੀ ਹੋਵੇ ਅੱਗੀ ਆਪਣੀ, ਇਹਦਾ ਆਪਾਂ ਤਿਆਰ ਕਰਕੇ ਵੀਡੀਓ ਪਾਉਣੀ ਸੀ ਗਾਂਆਂ ਦੀ ਬਸ।
ਠੀਕ ਆ ਬਾਈ।
ਹਾਂ,
ਹਾਂ, ਦੋ ਗਾਵਾਂ ਮੇਰੇ ਖੜੇ ਖੜੇ ਬਾਈ ਦੀਆਂ ਹੁਣੀ ਸੇਲ ਹੋ ਗਈਆਂ ਬਾਈ। ਤੇ ਤੋਰਾ ਦੇਖੋ, ਤੋਰਾ ਕਮਾਲ ਦਾ।
ਮੇਨ ਤਾਂ ਆਪਾਂ ਉਹਨਾਂ ਦੀ ਵੀਡੀਓ ਹੀ ਪਾਉਣੀ ਸੀਗੀ। ਹਾਂ,
ਸਹੀ ਗੱਲ ਆ। ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਫੁੱਲ ਬਰੀਡ ਆ ਬਾਈ, ਜਮਾ ਡਾਇਮੰਡ ਪੀਸ ਆ।
ਬਰੀਡ ਵਾਲੀ ਬਹੁਤ ਜ਼ਿਆਦਾ ਆ ਵੀਰੇ ਗਾਂ, ਜਿੰਨੀ ਵੀ ਕਹਿ ਦਈਏ ਉਨੀ।
ਹਾਂ, ਦੁੱਧ ਵਾਲਾ ਪੀਸ ਆ, ਜਮਾ ਬਰੀਕੀਆਂ 'ਚ ਬੈੜ ਆ ਕਿ ਨਹੀਂ ਭਰਾ?
ਹਾਂ, ਬਹੁਤ ਜ਼ਿਆਦਾ, ਬਾਕੀ ਤਿਆਰ ਬਹੁਤ ਜ਼ਿਆਦਾ ਹੋਊਗੀ ਗਾਂ ਇਹ ਚੀਜ਼।
ਸਹੀ ਗੱਲ ਆ ਬਾਈ। ਤਿਆਰੀ ਦੀ ਤਾਂ ਮੈਂ ਕਹਿੰਦਾ ਬਾਈ ਕੋਈ ਟਿਕਾਣਾ ਹੀ ਨਹੀਂ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਬੈੜ ਦੀ, ਪੂਰਾ ਐ ਪੰਡ ਵਾਲਾ ਲੇਵਾ ਲੈ ਕੇ ਫੇਰ ਕਰਮ ਵਾਲੀ ਨੇ ਸੂਣਾਗਾ।
ਹਾਂ, ਬਹੁਤ ਜ਼ਿਆਦਾ ਤਿਆਰ ਹੋਊਗੀ ਵੀਰੇ ਗਾਂ।
ਕੱਲਾ ਕੱਲਾ ਥਣ ਪੂਰੀ ਵਿੱਥੀ ਦੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਨਾੜਾਂ ਨੂੜਾਂ ਦੇਖੋ ਲੈ, ਕੱਲੀ ਕੱਲੀ ਨਾੜ ਲੈ, ਚਾਰ ਹੀ ਥਣ ਪੂਰੇ ਨਿਖੜਵੇਂ, ਕੋਈ ਫੋੜ ਨਹੀਂ ਬਈ। ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ।
ਬਾਕੀ ਵੀਰੇ ਰੰਗ ਪ੍ਰਿੰਟ ਦੀ ਬੜੀ ਜ਼ਿਆਦਾ ਸੋਹਣੀ ਆ ਵੈੜ। ਹਾਂ, ਬਹੁਤ ਜ਼ਿਆਦਾ ਵੀਰੇ ਚੰਗੀ ਆ।
ਬਿਊਟੀ ਵੀ ਫੁੱਲ ਆ ਬਾਈ ਬੈੜ ਤੇ। ਲੈ ਕੁਆਲਿਟੀ ਚੈੱਕ ਕਰੋ, ਕਿਸੇ ਪਾਸੋਂ ਕੋਈ ਘਾਟ ਨਹੀਂ। ਫੁੱਲ ਕੱਦ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਜਿਹੜਾ ਅੰਦਾਜ਼ਾ ਲਾ ਲਿਓ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਮੁੱਲ ਤਾਂ ਵੀਰੇ ਜਿੱਦ ਦਾ ਵੈੜ ਤਿਆਰ ਹੋਊਗੀ ਤਾਂ ਲੱਖ ਰੁਪਏ ਦੀ ਹੈ। ਅੱਜ ਜਿਹੜੀ ਆਪਾਂ ਦੇਣੀ ਆ ਵੈੜ 85,000 ਚੋਂ ਛੋੜ ਕਰਨੀ ਆ ਆਪਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ।
ਹਾਂ,
ਜਿੱਦੇ ਬਾਈ ਕਹਿੰਦਾ ਤਿਆਰ ਹੋ ਗਈ, ਲੱਖ ਰੁਪਏ ਦੀ ਵੈੜ ਆ ਅੱਜ ਦੀ।
ਵਿਕਣੀ ਆ ਵੀਰੇ, ਇਦੋਂ ਘੱਟ ਨਹੀਂ ਗਾ, 100 ਰੁਪਿਆ ਵੀ ਵਿਕਦੀ ਉੱਦੇ।
ਹਾਂ, ਸਹੀ ਗੱਲ ਆ ਬਾਈ।
ਹਾਂ,
ਪਹਿਲਾਂ ਦੇ ਫਾਰਮਾਂ ਵਾਲੇ ਬਥੇਰੇ ਮੰਗੀ ਜਾਂਦੇ, ਲੱਖ ਲੱਖ ਰੁਪਈਆ ਮੰਗੀ ਜਾਂਦੇ ਆ।
ਪਰ ਆਪਾਂ ਜਾਇਜ਼ ਮੁੱਲ ਮੰਗਾਂਗੇ।
ਸਾਨੂੰ ਚਾਹ ਮਿੱਠੇ ਜੋਗੇ ਪਾਉਂਦੇ ਹੋਏ ਅਸੀਂ ਦੇਵਾਂਗੇ ਜ਼ਰੂਰ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਵੱਡੀ ਗੱਲ ਆ ਯਾਰ ਬਾਈ ਦੀ, ਮੁੱਲ ਜਮਾ ਜਾਇਜ਼ ਹੁੰਦਾ, 85,000 ਰੁਪਿਆ ਮੁੱਲ ਆ। ਕਿਉਂ ਵੈੜ ਦਾ ਕੋਈ ਅੰਤ ਨਹੀਂ, ਫੁੱਲ ਬਰੀਡ ਆ, ਫਰੰਟ ਫਰੰਟ ਲੇਵਾ ਲੂਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਸ ਜਿਹੜੀ ਗੱਲ ਆ ਕੱਚੀ ਕੱਚੀ ਆ, ਬਸ ਜਿਹੜੀ ਗੱਲ ਆਈ ਕੱਲੀ।
ਹਾਂ, ਬਣਨਾ ਬਹੁਤ ਆ ਬਾਈ, ਬਣਨ ਵਾਲੇ ਤਾਂ ਵੈੜ ਨੇ ਮੈਂ ਕਹਿੰਦਾ ਬਾਈ ਚਿੱਬ ਕੱਢ ਦੇਣੇ ਕਿ ਨਹੀਂ।
ਹਾਂ, ਹਜੇ ਬਸ ਲਊਗੀ ਜਿਹੜੀ ਗੱਲ ਆ ਗਈ ਦੇਣਾ ਹਫਤਾ।
ਦਿਨ ਜ਼ਰੂਰ ਲੈਂਦੇ, ਉਸ ਹਿਸਾਬ ਨਾਲ ਅੰਦਾਜ਼ਾ ਜਿਹੜਾ ਜ਼ਰੂਰ ਲਾਇਓ ਬਾਈ। ਢਿੱਲ ਢੁੱਲ ਬਹੁਤ ਪਈ ਆ, ਬਰੀਕੀ 'ਚ ਫੁੱਲ ਆ, ਥਣ ਇੱਕ ਨੰਬਰ ਆ, ਹੱਥੀ ਚੋਲਾ ਮਸ਼ੀਨਾਂ ਚੋਲਾ ਇੱਕ ਨੰਬਰ ਥਣ ਲੱਗਿਆ।
ਬਹੁਤ ਜ਼ਿਆਦਾ ਢਿੱਲ ਪਈ ਆ, ਗੁਲਾਬੀ ਲੇਵੇ ਦੀ ਜਮਾ ਵਧੀਆ,
ਲੇਵਾ ਦੇਖ ਲੈ, ਕਿਆ ਬਾਤ ਆ, ਪੰਡਾ ਮੰਨ ਲੂ ਕਿ ਨਹੀਂ।
ਬਹੁਤ ਜ਼ਿਆਦਾ ਵੀਰੇ ਤਿਆਰ ਹੋਊਗੀ ਵੈੜ। ਦੇਖੋ
ਢਿੱਲ ਦੇਖ ਲੈ, ਰੁੱਗ ਭਰ ਲੈ, ਰਬੜ ਵਾਂਗੂ ਵਾਧਾ ਲੇਵਾ, ਕੱਚੀ ਕੱਚੀ ਆ।
ਐ ਨੀ ਗਾ ਵੀਰੇ ਕਿਸੇ ਪਾਸੋਂ ਕੋਈ ਉੱਚਾ ਨੀਵਾਂ ਹੋਊਗਾ, ਜਮਾ ਸਾਰੇ ਇੱਕੋ ਜਿਹਾ ਲੇਵਾ ਸਾਰਾ ਜਿੰਨਾ ਵੀ ਹੈਗਾ।
ਤੇ ਹਾਂ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ,
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਵੀਰੇ,
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ?
ਇਹ ਵੀ ਵੀਰੇ ਹਜੇ ਹਫ਼ਤਾ ਵੈੜ ਲੈ ਜੂਗੀ।
ਹਫ਼ਤਾ ਕੁ ਲੈ ਜੂ।
ਹਾਂ, ਇਹ ਵੀ ਆਪਣੇ ਵੀਰੇ ਆਪਦੇ ਏਰੀਏ 'ਚ ਆਪਾਂ ਖਰੀਦੀ ਆ ਵੈੜ ਇਹ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਉਹਨਾਂ ਨੇ ਤਾਂ ਕਿ 27 28 ਕਿਲੋ ਦੁੱਧ ਸਾਡਾ ਚੋਇਆ ਹੋਇਆ।
ਠੀਕ ਆ,
ਹਾਂ, ਬਾਕੀ ਨਾਰਮਲੀ ਵੈੜ ਦੁੱਧ ਦਊਗੀ ਇੰਨਾ ਬਾਈ।
ਸਹੀ ਆ ਬਾਈ।
ਬਾਕੀ ਵੱਡੀ ਵੈੜ ਆ ਵੀਰੇ, ਝੋਲੀ ਵਾਲੀ ਵੈੜ ਆ ਪੂਰੀ।
ਲੇਵਾ ਦੇਖੋ, ਢਿੱਲ ਦੇਖੋ, ਇੱਕੋ ਜਿਹੇ ਪੀਸ ਆ ਸਾਰੇ, ਜਿਵੇਂ ਬਾਈ ਮਿਣ ਕੇ ਬਣਾਇਆ ਹੁੰਦਾ।
ਹਾਂ, ਵੇਖੋ
ਥਣ ਦੇਖੋ ਲੈ, ਮੁੱਠੀ ਵਾਲਾ ਥਣ ਪੂਰੇ ਵਿੱਥੀ ਤੇ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਕਿੱਡੀ ਢਿੱਲ ਪਈ ਆ ਜੀ ਵੈੜ ਦੀ।
ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ ਹਨਾ।
ਹਾਂ, ਵੇਖੋ ਹਜਾ ਰੂਈ ਆ ਬਾਈ ਨਰੀ ਜਿੰਨੀ ਵੀ ਕਰਕੇ।
ਢਿੱਲ ਦੇਖੋ ਲੈ, ਆਹ ਸਾਰੀਆਂ ਬਲਟ ਲੱਗ ਕੱਢੂ ਫੇਰ ਕਰਮ ਵਾਲੀ ਨੇ ਸੋਨਾ।
ਹਾਂ
ਸਹੀ ਗੱਲ ਆ, ਹਜੇ ਤਾਂ ਰੂੰ ਆ, ਰਬੜ ਵਾਂਗੂ ਵਾਧਾ ਲੈ।
ਹਾਂ, ਬਹੁਤ ਜ਼ਿਆਦਾ ਬਾਈ।
ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਿਊਟੀ ਬਹੁਤ ਆ ਯਾਰ ਬੈਠ ਤੇ ਹਨਾ।
ਹਾਂ,
ਕੱਦ ਬਰੀਡ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਹੋਣਾ ਬੈਡ ਦੇ ਵਿੱਚ ਫੁੱਲ ਆ। ਬਾਕੀ ਤੋਰਾ ਚੈੱਕ ਕਰ ਲਓ ਲੈ, ਤੋਰਾ ਵੀ ਕਮਾਲ ਆ ਬਈ, ਕਿਆ ਬਾਤ ਆ। ਬਣਨ ਵਾਲੀਆਂ ਤਾਂ ਬਈ ਇਹਨੇ ਵੀ ਗੱਲਾਂ ਕਰਾ ਦੇਣੀਆਂ ਹਨਾ ਜਿਹੜੇ।
ਬਹੁਤ ਜ਼ਿਆਦਾ ਵੀਰੇ ਤਿਆਰ ਹੋਊਗੀ ਬਾਈ। ਇਰਾਦਾ ਨਾ ਤਿਆਰ ਕਰੀਆਂ ਦੀ ਵੀਡੀਓ ਪਾਉਣ ਦੀ ਇਰਾਦਾ ਸੀਗਾ, ਚਲੋ ਮੈਂ ਕਿਹਾ ਚਲੋ ਪਾ ਦਿੰਨੇ ਆਪਾਂ। ਵੈੜਾਂ ਆਪਣੀਆਂ ਦੋ ਵਹਿ ਗਈਆਂ ਸੀਗੀਆਂ, ਬਾਕੀ ਉਹ ਵੀ ਬੜੀਆਂ ਕਮਾਲ ਦੀਆਂ ਵੈੜਾਂ ਸੀਗੀਆਂ ਵੇਗੀਆਂ।
ਹਾਂਜੀ ਹਾਂਜੀ,
ਹਾਂ,
ਹਾਂ, ਬਰੀਡ ਉਹ ਵੀ ਟੌਪ ਸੀ ਬਈ, ਤੇ ਚਲੋ ਵੇਖ ਗਈਆਂ ਮੇਰੇ ਖੜੇ ਖੜੀ ਸੇਲ ਹੋ ਗਈਆਂ।
ਚੰਗੀ ਗੱਲ ਆ ਬਾਈ, ਆਪਣੇ ਵੇਗੇ ਪਸ਼ੂ ਆਪਾਂ ਵੇਚ ਕੇ ਜਦੋਂ ਭਾ।
ਹਾਂਜੀ ਹਾਂਜੀ, ਸਹੀ ਗੱਲ ਆ ਬਈ।
ਹਾਂ, ਬਾਕੀ ਜਿਹੜੇ ਬੰਦੇ ਨੂੰ ਕੱਚੀ ਦੀ ਸਮਝ ਹੋਈ, ਅੱਜ ਅੱਜ ਮੌਕਾ ਲੈ ਖਰੀਦ ਲੂਗਾ ਬਾਈ, ਜਿਹੜਾ ਚੰਗਾ ਹੋਇਆ ਬੰਦਾ।
ਲੇਵਾ ਦੇਖੋ। ਸਹੀ ਆ ਲੈ।
ਅੱਜ ਮਿਲ ਵੀ ਵੀਰੇ 10-15 ਹਜ਼ਾਰ ਸਸਤੀ ਜਾਣੀ ਆ ਗਾਂ ਇਹ, ਜਿਹੜੀ ਗੱਲ ਆ।
ਢਿੱਲ ਬਹੁਤ ਪਈ ਹੈ, ਬਰੀਡ ਫੁੱਲ ਆ, ਕੱਦ ਚੰਗਾ, ਕਿਸੇ ਪਾਸੋਂ ਕਰਮਾਂ ਨੂੰ ਕੋਈ ਘਾਟ ਨਹੀਂ, ਫੇਸ ਫੂਸ ਬੜਾ ਪਿਆਰਾ।
ਬਾਕੀ ਨਿੱਗਰ ਨਰੋਈ ਬਹੁਤ ਜ਼ਿਆਦੇ ਆ ਬਾਈ ਵੈੜ।
ਸਹੀ ਗੱਲ ਆ ਬਈ।
ਹਾਂ, ਐ ਪੇਟੇ ਪੂਟੇ ਵਾਲੀ ਵੈੜ ਆ, ਪੂਰੀ ਪੇਟ ਵਾਲੀ ਵੈੜ ਆ, ਕਿ ਦੁੱਧ ਵਾਲੀ ਪੀਸ ਆ।
ਸਹੀ ਗੱਲ ਆ।
ਹਾਂ, ਬਾਕੀ
ਇਹਦਾ ਕੀ ਮੁੱਲ ਆ ਜਾਇਜ਼ ਆ ਬਾਈ?
ਇਹ ਤਾਂ ਵੀਰੇ ਜਿੱਦੇ ਤਿਆਰ ਹੋ ਗਈ ਵੈੜ 1.10 1.20 ਦੀ ਆ, ਅੱਜ 90,000 ਚ ਮਾਨਤਾਨ ਕਰ ਦਿਆਂਗੇ ਬਸ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 90,000 ਦੀ ਬਾਈ ਕਹਿੰਦਾ ਬੈਠ ਦੇਣਾ।
ਹਾਂ, ਬਰੀਡ ਵੇਖੋ ਵੈੜ ਦੀ ਕਿੰਨੀ ਜ਼ਿਆਦੇ।
ਫੇਸ, ਬੋਦੀ ਬਾਦੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਗਾ।
ਜੋੜਾ ਲੈ ਜੇ ਵੀਰੇ ਬੰਦਾ ਵੀਰੇ ਯਾਦ ਕਰੂਗਾ ਜੋੜੇ ਨੂੰ ਹੀ, ਇੰਨਾ ਕੁ ਜ਼ਿਆਦਾ ਦੁੱਧ ਦੇ ਦੇਣੀਆਂ ਗਾਈਆਂ।
ਸਹੀ ਆ, ਜੋੜੇ ਚੋਂ ਮਾਨਤਾਨ ਵੀ ਚੰਗਾ ਹੋ ਜੂ ਹਨਾ।
ਮਾਨਤਾਨ ਕਰ ਦਿਆਂਗੇ ਬਾਈ,
ਚੱਕ ਬਾਈ, ਬਾਈ ਕਹਿੰਦਾ ਜੋੜਾ ਹੀ ਲੈ ਜਾਓ, ਜੋੜੇ ਚੋਂ ਮਾਨਤਾਨ ਵਧੀਆ ਚੰਗਾ ਮਾਨਤਾਨ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਤੋਰਾ ਪ੍ਰਿੰਟ ਪ੍ਰਿੰਟ ਲੇਵਾ ਲੂਵਾ ਬਹੁਤ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ, ਤਿਆਰੀ ਬੈਠ ਦੀ ਖੈਰ ਬਹੁਤ ਚੰਗੀ ਆ ਬਾਈ।
ਬਸ ਕਰਤਾ। ਬਹੁਤ ਜ਼ਿਆਦੇ ਵੀਰੇ, ਹਜੇ ਤਾਂ ਵੀਰੇ ਢਿੱਲਾਂ ਹਜੇ ਤਾਂ ਬਹੁਤ ਜ਼ਿਆਦੇ ਪੰਗਾ।
ਸਹੀ ਗੱਲ ਆ ਬਾਈ, ਸਾਰੀਆਂ ਬਲਡ ਲੱਗ ਗੱਡੂ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਮੂਹਰ ਨੂੰ ਵੀ ਲੇਵੇ ਦੀ ਤਿਆਰੀ ਬਹੁਤ ਚੰਗੀ ਆ ਹਨਾ, ਮੂਹਰੋਂ ਲੇਵਾ ਦਿਖਾ ਦੇ ਬਾਈ।
ਬਾਕੀ ਚਮਕ ਚੁਮਕ ਬਹੁਤ ਜ਼ਿਆਦੇ ਆ।
ਹਾਂ,
ਬਾਕੀ ਮੇਨ ਆ ਵੀਰੇ ਹਜੇ ਕੱਚੀ ਆ ਵਾ ਜਿਹੜੀ ਗੱਲ ਆ।
ਢਿੱਲ ਬਈ ਸਾਰੀਆਂ ਬਲਡ ਲੱਗ ਗੱਡੂ ਫਿਰ ਸੂਣਾ ਤੇ ਲੇਵੇ ਦੀ ਕੁਆਲਿਟੀ ਦੇ ਇੱਕੋ ਜਿਹਾ ਲੇਵਾ, ਕਿਸੇ ਪਾਸੋਂ ਵੱਧ ਨਹੀਂ ਘੱਟ ਨਹੀਂ, ਕਿਆ ਬਾਤ।
ਹਾਂ, ਵੇਖੋ
ਅੱਗੇ ਬਈ 3 ਨੰਬਰ, ਕਿਹੜਾ ਸੂਆ?
ਕਹਿਣ ਨੂੰ ਦੂਜਾ ਸੂਆ ਕਰੀਏ, ਰੀਜਨਲ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ?
ਇਹ ਵੀ ਵੀਰੇ ਹਜੇ ਲੈ ਜੂ ਹਫਤਾ ਸਾਰਾ ਹਜੇ।
ਹਫਤਾ ਲੈ ਜੂ।
ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹ ਵੀ ਵੀਰੇ ਮਾਲਕਾਂ ਨੇ ਆਪਾਂ ਕੀ ਦੱਸਿਆ, ਕਹਿੰਦੇ ਸਾਡਾ 24-25 ਕਿਲੋ ਦੁੱਧ ਦੂਜੇ ਸੂਏ ਦਾ ਚੋਇਆ ਵਾ। ਰਾਤ ਬਾ ਥੋੜਾ ਕਾੜਾ ਜਿਹਾ ਪੀ ਗਈ, ਆਪਣੀ ਸੂਈ ਗਾਂ ਸੀਗੀ।
ਠੀਕ
ਉਹਦਾ ਕਾੜਾ ਜਿਹਾ ਪੀ ਗਈ, ਥੋੜੀਆਂ ਭਲਾਈਆਂ ਕਰ ਗਈ। ਬਾਕੀ ਥਣ ਤੁਹਾਨੂੰ ਬਹੁਤ ਜ਼ਿਆਦਾ ਚੰਗੇ ਲੱਗੇ ਆ।
ਸਹੀ ਗੱਲ ਆ ਬਾਈ, ਢਿੱਲ ਬਹੁਤ ਪਈ ਆ ਤੇ ਬਰੀਡ ਫੁੱਲ ਚੰਗੀ ਆ, ਲੇਵਾ ਦੇਖੋ ਤੇ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਕੱਦ ਆ, ਫੁੱਲ ਬਰੀਡ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੇਸ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਬਰੀਕੀਆਂ ਚ ਦੁੱਧ ਵਾਲਾ ਪੀਸ ਆ, ਨਾੜਾਂ ਨੂੜਾਂ ਦੱਸਦੀਆਂ ਲੇਵੇ ਤੇ, ਲੇਵਾ ਇਹਨੇ ਪੰਡ ਵਾਲਾ ਲੈ ਕੇ ਨਾ ਫੇਰ ਸੂਣਾਗਾ। ਤੇ ਲੈ ਤੋਰਾ ਚੈੱਕ ਕਰ ਲਓ, ਤਿੰਨੇ ਹੀ ਤੋਰੀਆਂ ਗਲੀ 'ਚ ਕੱਲੀਆਂ ਹੀ ਤੁਰਦੀਆਂ, ਪੂਰੀ ਐ ਜਗ੍ਹਾ ਰੋਕ ਕੇ ਤੁਰਦੀਆਂ।
ਐ ਨੀ ਗਾ ਵੀਰੇ ਕੋਈ ਲਿੱਸੀਆਂ ਫਿੱਕੀਆਂ ਹੋਣਗੀਆਂ ਵੀਰੇ, ਥਣ ਭਾਂਡੇ ਵਾਲੇ ਪਸ਼ੂ ਆਪਣੇ।
ਸਹੀ ਗੱਲ ਆ ਬਾਈ।
ਬਾਕੀ ਦੁੱਧ ਵਾਲੀਆਂ ਗਾਈਆਂ ਜਿਹੜੀ ਗੱਲ ਹੈ।
ਸਹੀ ਗੱਲ।
ਬਾਕੀ ਚਮਕ ਚੁਮਕ ਬਹੁਤ ਆ, ਬਾਕੀ ਥਣ ਲੇਵੇ ਦੀਆਂ ਬਹੁਤ ਸਾਫ਼ ਆ। ਫੋੜ ਛਾਂ ਕਿਸੇ ਵੀ ਪਸ਼ੂ ਦੇ ਹੈ ਨਹੀਂ ਗੀ ਕਿਸੇ ਤਰ੍ਹਾਂ ਦੀ ਵੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ,
ਬਾਕੀ ਠੰਡੀ ਸੀਲ ਬਹੁਤ ਜ਼ਿਆਦਾ ਜਿਹੜੀ ਮੇਨ ਚੀਜ਼ ਹੈ ਨਾ।
ਤੇ ਬਰੀਕੀ ਚੈੱਕ ਕਰੋ, ਐ ਪੂਰੀ ਪਤਲੀ ਚਮੜੀ ਦੀ ਆ ਬਾਈ ਲੈ।
ਬਹੁਤ ਜ਼ਿਆਦਾ ਬਾਈ, ਇਹਦਾ ਜਦੋਂ ਭਲਾ ਭਲਾ ਲੱਗੀ ਨਾ ਪੂਰੀ ਸਾਫ਼ ਹੋ ਜਾਣਾ ਗਾਂ ਨੇ।
ਸਹੀ ਗੱਲ। ਤੇ ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਵੀਰੇ ਅੱਜ ਦੀ ਘੜੀ ਵੀਰੇ 75,000 ਦੀ ਆਪਾਂ ਦੇਣੀ ਆ ਬਸ ਇਹ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 75,000 ਦੀ ਬਾਈ ਕਹਿੰਦਾ ਅੱਜ ਦੀ ਘੜੀ ਵੈੜ ਦੇ ਦਿਆਂਗੇ। ਵੈੜ ਨੂੰ ਕਿਸੇ ਪਾਸੇ ਕੋਈ ਘਾਟ ਨਹੀਂ, ਫੁੱਲ ਕੱਦ ਵਾਲੀ ਆ, ਫੁੱਲ ਬਰੀਡ ਵਾਲੀ ਆ, ਕੱਲੀ ਕੱਚੀ ਕੱਚੀ ਆ।
ਹਾਂ, ਜਿਹੜੀ ਗੱਲ ਆ ਇਹ ਕੱਚੀ ਆ ਬਸ।
ਹਾਂ, ਤੇ ਬਣੂ ਬਹੁਤ, ਤਿਆਰੀ ਬਹੁਤ ਚੰਗੀ ਆ, ਪੂਰਾ ਐ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ, ਜਿਹੜੇ ਹਿਸਾਬ ਨਾਲ ਢਿੱਲ ਪਈ ਆ ਬਾਈ, ਸਾਰੀਆਂ ਬਲਡ ਲਾ ਕੱਢੂਗੀ ਫੇਰ ਸੂਗੀ। ਮੁੱਲ ਵੀ ਜਮਾ ਜਾਇਜ਼ ਆ, 75,000 ਰੁਪਈਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਲੈ ਬਾਈ ਤੋਰਾ ਚੈੱਕ ਕਰੋ, ਇੱਕ ਨੰਬਰ। ਬਾਕੀ ਤਿੰਨੇ ਠੰਡੀਆਂ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕੋਈ ਐ ਨਹੀਂ ਹੈਗਾ ਵੀ ਲੱਤ ਛੜ ਵਾਲੀ
ਬਾਈ ਕੋਈ ਨਹੀਂ ਵੀਰੇ, ਪਸ਼ੂ ਪੂਰੇ ਠੰਡੇ ਸੀਲ ਆ ਬਾਈ। ਮੂਹਰੋਂ ਥਣ ਵਿਖਾ ਦੀ ਬਾਈ, ਕਿੱਡੇ ਚੰਗਾ ਥਣ ਲੱਗਿਆ।
ਨਹੀਂ, ਪੁੱਠੇ ਪਾਸੇ ਬਹਿ ਗਿਆ।
ਆ ਮੂਹਰੋਂ ਥਣ ਵਿਖਾ ਦੇ ਮਾੜਾ ਜਿਹਾ।
ਕਰਮ ਵਾਲੀ ਕੁਛ ਨਹੀਂ। ਥਣ ਦੇਖੋ ਲੈ, ਇੱਕ ਨੰਬਰ ਥਣ ਲੱਗਿਆ, ਥੋੜੀ ਜਿਹੀ ਭਲ ਜ਼ਰੂਰ ਪਾ ਰੱਖੀ ਹੈ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਠੰਡੀ ਠੁੰਡੀ ਫੁੱਲ ਆ। ਵੱਡੀ ਗੱਲ ਮੁੱਲ ਜਮਾ ਜਾਇਜ਼ ਆ, ਵੈੜਾਂ ਚੰਗੀਆਂ, ਵੱਡੇ ਕੱਦ ਕਾਠ ਵਾਲੀਆਂ, ਫਰੰਟ ਫਰੰਟ ਵਾਲੀਆਂ ਨੇ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।